ਨੂੰ ਕਹਿਣਾ ਵਾ, ਨਾਲ ਹੀ ਸਾਡੇ senior deputy mayor madam Priyanka Sharma madam ਆਏ ਨੇ, ਮੈਂ ਉਹਨਾਂ ਦਾ ਵੀ ਜੀ ਆਇਆਂ ਨੂੰ ਕਹਿਣਾ। ਨਾਲ ਸਾਡੇ ਬਲਾਕ ਪ੍ਰਧਾਨ ਜੀ ਨੇ ਆਪਣੇ, ਨਾਲ ਸਾਡੇ SHO Majitha road ਜੀ ਸਰਦਾਰ ਰਣਜੀਤ ਸਿੰਘ ਜੀ, ਚੌਂਕੀ ਇੰਚਾਰਜ ਜੀ ਅਮਰ ਸਿੰਘ ਜੀ, ਰਿਤੇਸ਼ ਭਾਜੀ ਆਏ ਨੇ, ਰਾਣਾ ਪ੍ਰਧਾਨ ਜੀ ਆਏ ਨੇ, ਜਸਵਾਲ ਵੀਰ ਜੀ ਆਏ ਨੇ, ਨਾਲ ਸਨੇਹਾ ਪ੍ਰਧਾਨ ਜੀ ਆਏ ਨੇ, ਸਾਰੇ ਵੀਰ ਆਏ ਨੇ, ਅਸ਼ਵਨੀ ਭਾਜੀ ਆਏ ਨੇ, ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਕਰਮਪੁਰਾ ਤੋਂ, ਸਾਰੇ ਵੀਰ ਇੱਥੇ ਬੈਠੇ ਨੇ। ਮੈਂ ਨਾਮ ਲੈਣ ਬੈਠਾ ਤੇ ਬਹੁਤ ਜ਼ਿਆਦਾ ਹੋ ਜਾਣੇ ਨੇ। ਤੇ ਇਹੀ ਚੀਜ਼ ਕਹਿਣਾ ਕਿ ਜਿਵੇਂ ਕਿ ਅਸੀਂ ਯੁੱਧ ਨਸ਼ਾ ਵਿਰੁੱਧ ਸਟੇਟ ਗਵਰਨਮੈਂਟ ਨੇ, ਪੰਜਾਬ ਗਵਰਨਮੈਂਟ ਨੇ ਇੱਕ ਮੁਹਿੰਮ ਸਟਾਰਟ ਕੀਤੀ ਹੈ, ਬਹੁਤ ਅੱਛੀ ਮੁਹਿੰਮ ਹੈ, ਕਿਉਂਕਿ ਇਸ ਮੁਹਿੰਮ ਨਾਲ ਮੈਂ ਪਿਛਲੇ 16 ਸਾਲਾਂ ਤੋਂ ਕੰਪੇਨ ਕਰ ਰਿਹਾ ਵਾਂ। ਤੁਹਾਨੂੰ ਵੀ ਪਤਾ ਹਰ ਸਾਲ ਇੱਕ ਬਹੁਤ ਵਿਸ਼ਾਲ ਰੈਲੀ ਕੀਤੀ ਜਾਂਦੀ ਹੈ, ਪਰ ਪਹਿਲੀ ਗਵਰਨਮੈਂਟ ਮੈਂ ਵੇਖੀ ਹੈ, ਪਹਿਲੀ ਸਰਕਾਰ ਵੇਖੀ ਹੈ ਜਿਹਨੇ ਨਸ਼ਿਆਂ ਦੇ ਖਿਲਾਫ ਆਵਾਜ਼ ਚੁੱਕੀ, ਜਿਹਨੇ ਐਜੂਕੇਸ਼ਨ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਕਿ ਬੱਚਿਆਂ ਨੂੰ ਪੜ੍ਹਾਓ ਲਿਖਾਓ। ਇਸ ਲਈ ਸਕੂਲ ਆਫ ਐਮੀਨੈਂਸ ਬਣਾਏ ਗਏ, ਜਿਨ੍ਹਾਂ ਨੇ ਸਾਡਾ ਪਾਣੀ ਬਚਾਉਣ ਲਈ, ਨਹਿਰੀ ਪਾਣੀ ਬਚਾਉਣ ਲਈ, ਪਾਣੀ ਦੇ ਰਾਖਿਆਂ।
ਜੀ ਸਾਰਾ ਇਲਾਕਾ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ SHO Majitha road ਅੱਜ ਇੱਥੇ SHO ਬਣ ਕੇ ਨਹੀਂ ਆਇਆ, ਮੈਂ ਸਰਕਾਰ ਦਾ ਪ੍ਰਤੀਨਿਧੀ ਬਣ ਕੇ ਆਇਆ ਕਿ ਇਸ ਇਲਾਕੇ 'ਚੋਂ ਆਪਾਂ ਨਸ਼ਾ ਬਿਲਕੁਲ ਹੀ ਖਤਮ ਕਰਨਾ ਹੈ। ਮਾਨਯੋਗ CM ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇੱਥੋਂ ਨਸ਼ਾ ਆਪਾਂ ਖਤਮ ਕਰਕੇ ਤੇ ਇਲਾਕੇ ਨੂੰ ਪੂਰੀ ਤਰ੍ਹਾਂ ਨਿਜਾਤ ਪਹੁੰਚਾਉਣੀ ਨਸ਼ੇ ਤੋਂ। ਨਸ਼ੇ ਇਹ ਕਰਕੇ ਸਾਡਾ ਕਾਫੀ ਨੁਕਸਾਨ ਹੁੰਦਾ ਹੈ। ਨਸ਼ੇ ਜਿਹੜਾ ਤਸਕਰ ਜਿਹੜੇ ਨਸ਼ੇ ਕਰ
ਇਸ ਪ੍ਰੋਗਰਾਮ ਨੂੰ ਆਯੋਜਿਤ ਕਰਨ ਵਾਲੇ ਸਾਡੇ ਅੰਕੁਰ ਗੁਪਤਾ ਜੀ, ਜਿਨ੍ਹਾਂ ਨੇ ਬਹੁਤ ਵੱਡੀ ਤਾਦਾਦ 'ਚ ਸਾਰੇ ਜਿੰਨਾ ਵੀ ਇਹਨਾਂ ਨਾਲ ਇਲਾਕਾ ਪਿਆਰ ਕਰਦਾ ਅੱਜ ਇੱਥੇ ਇਕੱਤਰ ਕੀਤਾ। ਸਾਡੇ senior deputy mayor Priyanka Sharma ji, SHO Sardar Ranjit Singh ji ਜੋ ਮਜੀਠਾ ਰੋਡ ਥਾਣੇ ਦੇ SHO ਨੇ, ਸਰਦਾਰ ਅਮਰ ਸਿੰਘ ਜੀ ਇੱਥੇ ਚੌਂਕੀ ਇੰਚਾਰਜ, ਰਿਤੇਸ਼ ਜੀ, ਹੋਰ ਮੇਰੇ ਕੋਲ ਗੁਸਤਾਖੀ ਹੋਣੀ, ਸਾਰੇ ਹੀ ਬਹੁਤ ਪਤਵੰਤੇ ਮੇਰੇ ਆਪਣੇ ਸਾਰੇ ਪਰਿਵਾਰ, ਆਪਣੇ ਭੈਣ ਭਰਾ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਵੇਖੋ, ਇਹ ਸਾਰਿਆਂ ਨੂੰ ਹੀ ਆਪਾਂ ਨੂੰ ਪਤਾ ਕਿ ਨਸ਼ਾ ਮਾੜੀ ਚੀਜ਼ ਹੈ, ਬੱਚੇ ਬੱਚੇ ਨੂੰ ਵੀ ਪਤਾ, ਹਰ ਬੰਦੇ ਨੂੰ ਪਤਾ। ਮੈਂ ਤੇ ਬਹੁਤੀ ਗੱਲ ਨਹੀਂ ਕਰਨੀ, ਇਹ ਤੁਹਾਨੂੰ ਆਪਾਂ ਨੂੰ ਆਪਣੀ ਪਤਾ ਹੀ ਹੈ ਕਿ ਇਹ ਕੀ ਕੀ ਨੁਕਸਾਨ ਕਰਦਾ।
ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਅੱਜ ਉਹਦੇ ਤਹਿਤ ਜਿਹੜੀ ਮੇਰੀ ਨਾਰਥ 'ਚ ਡਿਊਟੀ ਲੱਗੀ ਹੈ ਔਰ ਅਸੀਂ ਰੋਜ਼ ਤਿੰਨ ਵਾਰਡਾਂ ਕਰ ਰਹੇ ਹਾਂ ਔਰ ਅੱਜ ਜਿਹੜੀ ਵਾਰਡ ਨੰਬਰ 6 ਹੈ, ਜਿੱਥੋਂ ਦੇ ਇੰਚਾਰਜ ਸਾਡੇ ਅੰਕੁਰ ਗੁਪਤਾ ਜੀ ਨੇ, ਅੱਜ ਉੱਥੇ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਔਰ ਜਿਹੜੀ ਨਸ਼ਾ ਮੁਕਤੀ ਯਾਤਰਾ ਕੱਢੀ ਗਈ ਹੈ। ਸੋ ਸਰਕਾਰ ਦੇ ਸਰਕਾਰ ਦੇ ਮੰਤਵ ਨੂੰ ਲੈ ਕੇ ਅਸੀਂ ਘਰ ਘਰ ਜਾ ਰਹੇ ਹਾਂ ਔਰ ਸਾਡੇ ਨਾਲ ਇਸ ਇਲਾਕੇ ਦੇ SHO ਵੀ ਮੌਜੂਦ ਨੇ ਔਰ ਇਹਨਾਂ ਨੂੰ ਵੀ ਸਰਕਾਰ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਜਿੱਥੇ ਵੀ ਕੋਈ ਨਸ਼ੇ ਪ੍ਰਤੀ ਸ਼ਿਕਾਇਤ ਮਿਲਦੀ ਹੈ, ਕੋਈ ਵੀ ਸੁਦਾਗਰ ਫੜਿਆ ਜਾਂਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰਨੀ ਹੈ। ਸੋ ਅੱਜ ਅਸੀਂ ਉਸ ਸਰਕਾਰ ਦੀ ਮੁਹਿੰਮ ਨੂੰ ਅੱਗੇ ਵਧਾ ਰਹੇ ਹਾਂ ਔਰ ਪਹਿਲਾ ਪ੍ਰੋਗਰਾਮ ਜਿਹੜਾ ਵਾਰਡ ਨੰਬਰ 8 'ਚ ਕਰਕੇ ਆਏ, ਹੁਣ 6 'ਚ, ਇਸ ਤੋਂ ਬਾਅਦ 7 'ਚ। ਸੋ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਦੱਸਣਾ ਚਾਹੁੰਦਾ ਕਿ ਜਿਹੜੀ ਸਰਕਾਰ ਹੈ ਉਹ ਬਹੁਤ ਗੰਭੀਰਤਾ ਦੇ ਨਾਲ ਇਸ ਨਸ਼ਿਆਂ ਦੇ ਦੈਂਤ ਨੂੰ ਖਤਮ ਕਰਨ ਲਈ ਲੱਗੀ ਆ ਔਰ ਉਹਦੇ ਲਈ ਅਸੀਂ ਜਿੰਨੇ ਵੀ ਜਨ ਪ੍ਰਤੀਨਿਧੀ ਆ ਔਰ ਇਸ ਤੋਂ ਇਲਾਵਾ ਜਿੰਨੇ ਪਤਵੰਤੇ ਨੇ ਵਾਰਡਾਂ ਦੇ ਜਾਂ ਪਿੰਡਾਂ ਦੇ, ਉਹਨਾਂ ਨੂੰ ਨਾਲ ਲੈ ਕੇ ਵਿਲੇਜ ਡਿਫੈਂਸ ਕਮੇਟੀਆਂ ਬਣਾ ਕੇ, ਵਾਰਡ ਡਿਫੈਂਸ ਕਮੇਟੀਆਂ ਬਣਾ ਕੇ ਇਸ ਦੈਂਤ ਦੇ ਖਿਲਾਫ ਲੜ ਰਹੇ ਹਾਂ ਔਰ ਸਾਨੂੰ ਆਸ ਹੈ ਕਿ ਜਿਸ ਤਰੀਕੇ ਦੇ ਨਾਲ ਇਹਦੇ ਸਾਰਥਕ ਨਤੀਜੇ ਆਉਣੇ ਸ਼ੁਰੂ ਹੋਏ ਆ, ਇਹ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੋਹੜ ਨੂੰ ਅਸੀਂ ਪੰਜਾਬ ਚੋਂ ਖਤਮ ਕਰਾਂਗੇ।
ਸਰ, ਸਮਝ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਜੀ।
ਲੋਕ ਬਹੁਤ ਸਹਿਯੋਗ ਦੇ ਰਹੇ ਆ ਜੀ, ਇਹ ਲੋਕਾਂ ਦੀ ਆਪਣੀ ਪਰਿਵਾਰਕ ਜ਼ਿੰਮੇਵਾਰੀ ਹੈ। ਲੋਕੀ ਆਪਣੇ ਬੱਚਿਆਂ ਪ੍ਰਤੀ, ਆਪਣੇ ਨੌਜਵਾਨ ਪੀੜ੍ਹੀ ਲਈ ਬਹੁਤ ਗੰਭੀਰ ਨੇ ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਰੇ ਲੋਕਾਂ ਨੇ ਇੰਨੀ ਗਰਮੀ ਦੇ ਵਿੱਚ ਵੀ ਸਾਡੇ ਨਾਲ ਪਾਰਟੀਸਪੇਟ ਕਰਕੇ ਸਾਥ ਦਿੱਤਾ ਔਰ ਉਹਨਾਂ ਨੇ ਸਾਡੇ ਨਾਲ ਅੱਜ ਇੱਥੇ ਪਲੈਜ ਵੀ ਲਈ ਆ ਕਿ ਅਸੀਂ ਨਸ਼ਿਆਂ ਦੇ ਨੂੰ ਖਤਮ ਕਰਨ ਦੇ ਲਈ ਸਰਕਾਰ ਦਾ ਸਾਥ ਦੇਵਾਂਗੇ ਔਰ ਆਪ ਕੰਮ ਕਰਾਂਗੇ।
ਸਰ, ਪਹਿਲੀ ਸਰਕਾਰ ਹੈ ਜਿਹਨੇ ਇਹ ਵਾਲਾ ਮੁੱਦਾ ਚੁੱਕਿਆ ਜੀ।
ਧੰਨਵਾਦ। ਇਹ ਦੇਖੋ, ਮੁੱਦਾ ਸਿੰਸੈਰਿਟੀ ਦੇ ਨਾਲ ਔਰ ਮੁੱਦੇ ਦੀ ਗੰਭੀਰਤਾ ਨੂੰ ਵੇਖ ਕੇ ਇਹਨੂੰ ਖਤਮ ਕਰਨ ਦੇ ਲਈ ਤੇ ਇਹ ਪਹਿਲੀ ਸਰਕਾਰ ਹੈ ਜਿਹਨੇ ਬਹੁਤ ਸਖਤ ਐਕਸ਼ਨ ਲਏ ਨੇ। ਸਮਗਲਰਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ, ਘਰ ਢਾਏ ਜਾ ਰਹੇ ਜਿਹੜੇ 2 ਨੰਬਰ ਦੀ ਕਮਾਈ ਨਾਲ ਬਣੇ ਆ ਔਰ ਇੱਕ ਸਪਸ਼ਟ ਮੈਸੇਜ ਦੇ ਦਿੱਤਾ ਗਿਆ ਕਿ ਜਾਂ ਨਸ਼ੇ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਸੋ ਇੱਥੇ ਲੋਕਾਂ ਨੇ ਹੁਣ ਨਸ਼ੇ ਵੇਚਣੇ ਛੱਡਣਗੇ ਜਾਂ ਨਹੀਂ ਛੱਡਣਗੇ ਤੇ ਪੰਜਾਬ ਛੱਡਣਾ ਪਏਗਾ। ਸਰਕਾਰ ਪੂਰੀ ਗੰਭੀਰਤਾ ਦੇ ਨਾਲ ਆਪਣਾ ਕੰਮ ਕਰ ਰਹੀ ਹੈ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਯੁੱਧ ਨਸ਼ਿਆਂ ਵਿਰੁੱਧ ਅੱਜ ਦੇਖੋ ਜਿਹੜੀ ਸਟੇਟ ਗਵਰਨਮੈਂਟ ਨੇ ਕੰਪੇਨ ਚਲਾਈ ਹੈ, ਅਸੀਂ ਅੱਜ ਮਤਲਬ ਕਿ ਵਾਰਡ ਨੰਬਰ 6 ਆਬਾਦੀ ਕਰਮਪੁਰਾ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਅਸੀਂ ਉਹ ਅੱਜ ਈਵੈਂਟ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਮੈਂ ਪਿਛਲੇ 16 ਸਾਲਾਂ ਤੋਂ ਨਸ਼ਿਆਂ ਦੇ ਖਿਲਾਫ ਰੈਗੂਲਰ ਪ੍ਰੋਗਰਾਮ ਕਰ ਰਿਹਾ, ਜਿਹਦੇ ਵਿੱਚ ਅਸੀਂ ਬੜੇ ਬੱਚਿਆਂ ਦੇ ਨਸ਼ੇ ਛਡਾਏ ਵੀ ਹੈ, ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਹੈ ਤੇ ਉਹਨਾਂ ਨੂੰ ਦੁਬਾਰਾ ਮੇਨ ਸਟ੍ਰੀਮ 'ਚ ਲੈ ਕੇ ਵੀ ਆਏ ਹਾਂ। ਜਿਹੜੇ ਕੁਝ ਪੇਸ਼ੈਂਟ ਹੁੰਦੇ ਨੇ ਉਹਨਾਂ ਨੂੰ ਐਡਮਿਟ ਵੀ ਕਰਾਇਆ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਵੀ ਭੇਜਿਆ। ਮੈਂ ਬਸ ਇਹੀ ਚੀਜ਼ ਕਹਿਣਾ ਚਾਹਾਂਗਾ ਕਿ ਨਸ਼ਾਬੰਦੀ ਤੇ ਸ਼ਰਾਬਬੰਦੀ ਦੇ ਉੱਤੇ ਇੱਕ ਕਾਨੂੰਨ ਬਣਨਾ ਚਾਹੀਦਾ, ਠੀਕ ਹੈ। ਜਿੰਨੀ ਦੇਰ ਤੱਕ ਨਸ਼ਾਬੰਦੀ ਸ਼ਰਾਬਬੰਦੀ ਤੇ ਕਾਨੂੰਨ ਨਹੀਂ ਬਣਦਾ, ਉਨੀ ਦੇਰ ਤੱਕ ਮਤਲਬ ਕਿ ਫਿਰ ਵੀ ਬਹੁਤ ਟਫ ਹੈ। ਅਸੀਂ ਅੱਜ ਪ੍ਰੋਗਰਾਮ ਕਰ ਰਹੇ ਹਾਂ, ਪਰ ਇਹਦੇ ਤੇ ਕੀ ਹੈ, ਜੇ ਸ਼ਰਾਬ ਤੇ 2 ਨੰਬਰ ਦੀ ਸ਼ਰਾਬ 'ਚ ਕੋਈ ਫੜਿਆ ਜਾਂਦਾ ਉਹਦਾ ਬੇਲੇਬਲ ਆਫੈਂਸ ਹੋ ਜਾਂਦਾ। ਇਹਨੂੰ ਨੋਨ ਬੇਲੇਬਲ 'ਚ ਪਾਉਣਾ ਚਾਹੀਦਾ। ਇਹਦੀ ਜਿਹੜੀ ਸਜ਼ਾ ਹੈਗੀ ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ ਨਸ਼ਾਬੰਦੀ ਤੇ ਸ਼ਰਾਬਬੰਦੀ ਦੇ ਵਿੱਚ। ਮੈਂ ਇਹੀ ਚੀਜ਼ ਕਹਿਣਾ ਚਾਹਾਂਗਾ ਕਿ ਅਸੀਂ ਬੜੀ ਜਲਦੀ ਇੱਕ ਮੈਮੋਰੰਡਮ ਮਾਨਯੋਗ DC ਸਾਹਿਬ ਨੂੰ ਵੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਦੇਵਾਂਗੇ, ਜਿਹਦੇ ਵਿੱਚ ਅਸੀਂ ਰਿਕੁਐਸਟ ਕਰਾਂਗੇ ਉਹਨਾਂ ਨੂੰ ਕਿ ਤੁਸੀਂ ਸਾਡੀ ਜਿਹੜੀ ਮਤਲਬ ਕਿ ਮੈਮੋਰੰਡਮ ਹੈ ਉਹ ਤੁਸੀਂ ਕੇਂਦਰ ਸਰਕਾਰ ਕੋਲ ਪਹੁੰਚਾਓ, ਕਿਉਂਕਿ ਜਿਹੜਾ ਕਾਨੂੰਨ ਬਣੇਗਾ ਉਹ ਪਾਰਲੀਮੈਂਟ 'ਚ ਪਾਸ ਹੋ ਕੇ ਬਣੇਗਾ। ਤੇ ਮੈਂ ਕੇਂਦਰ ਸਰਕਾਰ ਨੂੰ ਵੀ ਇਹ ਬੇਨਤੀ ਕਰਨਾ ਚਾਹਾਂਗਾ ਕਿ ਅਸੀਂ ਨਸ਼ਾਬੰਦੀ ਤੇ ਸ਼ਰਾਬਬੰਦੀ ਦੇ ਉੱਤੇ ਇੱਕ ਸਖਤ ਕਾਨੂੰਨ ਬਣਾਈਏ ਜਿਹਦੀ ਸਜ਼ਾ ਲਾਈਫ ਇੰਪ੍ਰਿਜ਼ਨਮੈਂਟ ਹੋਏ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ, ਤੁਸੀਂ ਦੇਖ ਹੀ ਰਹੇ ਹੋ, ਲੋਕੀ ਹੁੰਮ ਹਮਾ ਕੇ, ਭਾਈ ਬੰਦ ਕਰੋ, ਲੋਕੀ ਹੁੰਮ ਹਮਾ ਕੇ ਆ ਰਹੇ ਨੇ ਹੈ। ਸਾਰੇ ਮਤਲਬ ਕਿ ਲੋਕ ਖੁਦ ਪਾਰਟੀਸਪੇਟ ਕਰ ਰਹੇ ਨੇ, ਕਿਉਂਕਿ ਦੇਖੋ ਆਬਾਦੀਆਂ ਹੋ ਗਈਆਂ, ਮੁਸਤਾਬਾਦ ਦੇ ਇਲਾਕੇ ਹੋ ਗਏ, ਤੁੰਗਬਾਲਾ ਦੇ ਇਲਾਕੇ ਹੋ ਗਏ, ਇੱਥੇ ਕੋਈ ਇਹੋ ਜਿਹੀ ਗਲੀ ਨਹੀਂ ਹੋਏਗੀ ਜਿਹਦੇ ਵਿੱਚ ਕੋਈ ਅਗਰੀਵਡ ਨਹੀਂ ਹੋਏਗਾ। ਇਸ ਗਲੀ 'ਚ ਵੀ ਜੇ ਤੁਸੀਂ ਦੇਖੋ, ਇੱਥੇ ਟੀਟੂ ਭਾਜੀ ਸ਼ਾਇਦ ਹੈਗੇ ਕਿ ਨਹੀਂ ਹੈਗੇ, ਉਹਨਾਂ ਦਾ ਬੇਟਾ ਵੀ ਪਿੱਛੇ ਐਸੇ ਗਲੀ ਦੇ ਵਿੱਚ ਮਤਲਬ ਕਿ ਲਾਸਟ ਈਅਰ ਡਰੱਗਸ ਦੇ ਨਾਲ ਉਹਦੀ ਡੈਥ ਹੋਈ। ਜੇ ਅਸੀਂ 3 ਨੰਬਰ ਗਲੀ ਕਰਮਪੁਰੇ ਦੀ ਗੱਲ ਕਰੀਏ ਤੇ ਕਰਮਪੁਰਾ ਆਬਾਦੀ 3 ਨੰਬਰ ਗਲੀ 'ਚ 3 ਡੈਥਾਂ ਹੋਈਆਂ ਨਸ਼ਿਆਂ ਦੇ ਕਾਰਨ, 3 ਡੈਥਾਂ। ਇਸ ਗਲੀ ਦੇ ਵਿੱਚ 2 ਡੈਥਾਂ ਹੋਈਆਂ ਜਿਸ ਗਲੀ 'ਚ ਆਪਾਂ ਅੱਜ ਪ੍ਰੋਗਰਾਮ ਰੱਖਿਆ। ਉਸੇ ਤਰੀਕੇ ਆਬਾਦੀ ਦੀਆਂ ਸਾਰੀਆਂ ਗਲੀਆਂ 'ਚ ਮੈਨੂੰ ਲੱਗਦਾ ਕਿ ਇੱਕ ਇੱਕ ਪਰਿਵਾਰ ਨੇ ਆਪਣਾ ਇੱਕ ਇੱਕ ਬੱਚਾ ਜ਼ਰੂਰ ਖੋਇਆ ਹੈਗਾ ਨਸ਼ਿਆਂ ਦੇ ਕਾਰਨ, ਕਿਉਂਕਿ ਲੀਡਰਾਂ ਨੇ ਅੱਜ ਤੱਕ ਕੀ ਕੀਤਾ, ਉਹਨਾਂ ਨੇ ਆਪਣੀ ਵੋਟਾਂ ਦੀ ਰਾਜਨੀਤੀ ਦੇ ਕਾਰਨ, ਠੀਕ ਹੈ, ਕਦੀ ਇਸ ਮੁਹਿੰਮ 'ਤੇ ਆਵਾਜ਼ ਹੀ ਨਹੀਂ ਚੁੱਕੀ। ਮੈਂ ਸਲੂਟ ਕਰਦਾ ਮਾਨ ਸਾਹਿਬ ਨੂੰ, ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਨੇ, ਸਾਡੇ ਮਨੀਸ਼ ਸਿਸੋਦੀਆ ਜੀ ਨੇ, ਜਿਨ੍ਹਾਂ ਨੇ ਐਟਲੀਸਟ ਆਵਾਜ਼ ਤੇ ਚੁੱਕੀ। ਦੇਖੋ, ਨਸ਼ਿਆਂ ਦੇ ਖਿਲਾਫ ਕਿਸੇ ਨੇ ਆਵਾਜ਼ ਨਹੀਂ ਚੁੱਕੀ, ਆਪਣੀ ਐਜੂਕੇਸ਼ਨ ਕ੍ਰਾਂਤੀ 'ਤੇ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਘੱਟ ਤੋਂ ਘੱਟ ਪਹਿਲੀ ਸਰਕਾਰ ਵੇਖੀ ਹੈ ਜਿਹਨੇ ਕਰਪਸ਼ਨ ਦੇ ਅਗੇਂਸਟ ਆਵਾਜ਼ ਚੁੱਕੀ, ਨਸ਼ਿਆਂ ਦੇ ਅਗੇਂਸਟ ਆਵਾਜ਼ ਚੁੱਕੀ ਤੇ ਐਜੂਕੇਸ਼ਨ ਨੂੰ ਪ੍ਰਮੋਟ ਕਰਨ 'ਤੇ ਆਵਾਜ਼ ਚੁੱਕੀ। ਮੈਂ ਇਹੀ ਚੀਜ਼ ਕਹਾਂਗਾ ਕਿ ਜੇ ਗਰਾਊਂਡ ਲੈਵਲ 'ਤੇ ਜਿਹੜੇ ਮੇਰੇ ਭੈਣ ਭਰਾ ਨੇ ਉਹ ਵੀ ਸਾਥ ਦੇਣ ਸਰਕਾਰ ਦਾ, ਕਿਉਂਕਿ ਜਿਹੜੀਆਂ ਚੀਜ਼ਾਂ 70 ਸਾਲਾਂ ਤੋਂ ਚੱਲ ਰਹੀਆਂ ਉਹਨੂੰ ਸਮਾਂ ਲੱਗੇਗਾ ਬਦਲਦੇ। ਤੇ ਅੱਜ ਵੀ ਸਾਡੇ ਅੱਗੇ ਅੜਚਨਾਂ ਇਹੀ ਆ ਰਹੀਆਂ ਕਿ ਜਿਹੜੇ ਕੁਛ ਰਵਾਇਤੀ ਪਾਰਟੀਆਂ ਦੇ ਲੋਕ ਨੇ ਉਹ ਚਾਹੁੰਦੇ ਹੀ ਨਹੀਂ ਹੈ ਕਿ ਸੁਧਾਰ ਹੋਏ, ਤਾਂ ਕਰਕੇ ਉਹ ਨੈਗੇਟਿਵ ਗੱਲਾਂ ਕਰਦੇ ਨੇ, ਨੈਗੇਟਿਵ ਪ੍ਰੋਪੇਗੈਂਡਾ ਕਰਦੇ ਨੇ। ਮੈਂ ਇਹੀ ਚੀਜ਼ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਜੇ ਉਹ ਚਾਹੁੰਦੇ ਨੇ ਤੇ ਅਸੀਂ ਸਰਬ ਪਾਰਟੀ ਦੀ ਮੀਟਿੰਗ ਵੀ ਕਰ ਸਕਦੇ ਹਾਂ ਨਸ਼ਿਆਂ ਦੇ ਅਗੇਂਸਟ। ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਪਲੈਜ ਲੈਣ ਕਿ ਅਸੀਂ ਨਾ ਨਸ਼ੇ ਵਾਲੇ ਦਾ ਸਾਥ ਦੇਣਾ ਤੇ ਨਾ ਆਪਾਂ ਨਸ਼ੇ ਵਾਲੇ ਦੀ ਜ਼ਮਾਨਤ ਕਰਾਉਣੀ ਹੈ, ਸਾਰੇ ਪਲੈਜ ਲੈਣ। ਜੇ ਇਹ ਚੀਜ਼ ਦਾ ਵੀ ਜ਼ਿੰਮਾ ਮੈਨੂੰ ਮਿਲਦਾ ਤਾਂ ਮੈਨੂੰ ਕੋਈ ਸ਼ਰਮ ਨਹੀਂ ਹੈਗੀ। ਮੈਂ ਸਾਰੀਆਂ ਪਾਰਟੀਆਂ ਨੂੰ ਇਨਵਾਈਟ ਕਰਕੇ ਜਦੋਂ ਸਾਰੀਆਂ ਪਾਰਟੀਆਂ ਡਿਸਾਈਡ ਕਰਨਗੀਆਂ, ਆਪਾਂ ਇੱਕ ਮੰਚ 'ਤੇ ਇਕੱਠ ਇਕੱਠਾ ਕਰਕੇ ਅਸੀਂ ਉਹਨਾਂ ਨੂੰ ਵੀ ਬਿਠਾਉਣ ਲਈ ਤਿਆਰ ਹਾਂ। ਪਰ ਸ਼ਰਤ ਇਹ ਹੋਣੀ ਚਾਹੀਦੀ ਹੈ ਕਿ ਉਹ ਸਾਥ ਦੇਣ ਨਸ਼ਿਆਂ ਦੇ ਖਿਲਾਫ, ਉਹ ਆਪਣੇ ਇਲੈਕਸ਼ਨਾਂ ਦੀ ਵੀ ਸਹੁੰ ਚੁੱਕਣ ਕਿ ਉਹ ਇਲੈਕਸ਼ਨਾਂ 'ਚ ਵੀ ਜਿਹੜੇ ਚਿੱਟੇ ਜਾਂ ਇਹੋ ਜਿਹੇ ਲੋਕ ਨੇ ਚਿੱਟਾ ਵੇਚਣ ਵਾਲੇ, ਉਹਨਾਂ ਦਾ ਸਾਥ ਨਹੀਂ ਦੇਣਗੇ, ਕਿਸੇ ਗੁੰਡੇ ਬਦਮਾਸ਼ ਦਾ ਸਾਥ ਨਹੀਂ ਦੇਣਗੇ, ਕਿਸੇ ਸ਼ਰਾਬ ਵੇਚਣ ਵਾਲੇ ਦਾ ਸਾਥ ਨਹੀਂ ਦੇਣਗੇ। ਤੇ ਮੈਂ ਇਹ ਸਰਵ ਸਮਿਤੀ ਦੀ ਮੀਟਿੰਗ ਕਰਾਉਣ ਨੂੰ ਤਿਆਰ ਹਾਂ। ਇਹ ਚੀਜ਼ ਕਹਿੰਦਾ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ, ਆਬਾਦੀ ਕਰਮਪੁਰੇ ਦੇ ਨਿਵਾਸੀਆਂ ਦਾ ਧੰਨਵਾਦ ਕਰਦਾ, ਸਾਡੇ ਪ੍ਰਧਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਵਰਕਿੰਗ ਡੇ ਦੇ ਵਿੱਚ ਆ ਕੇ ਇਸ ਪ੍ਰੋਗਰਾਮ ਨੂੰ ਸਹਿਯੋਗ ਦਿੱਤਾ। Thank you very much.